ਤੇ ਮਿਹਰਬਾਨ ਹੋਣ ਦੀ ਨਿਸ਼ਾਨੀ ਕੀ ਹੈ? ਉਹਨੂੰ ਅੰਮ੍ਰਿਤ ਵੇਲੇ ਦਾ ਜਾਗਣਾ, ਉਹਨੂੰ ਸਿਮਰਨ, ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ, ਉਹਨੂੰ ਰੱਬੀ ਬਾਣੀ ਦਾ ਨਿਤਨੇਮ, ਸੁਖਮਨੀ ਸਾਹਿਬ ਦਾ ਪਾਠ। ਤੇ ਮਿਹਰਬਾਨੀ ਦੀ ਨਿਸ਼ਾਨੀ ਇਹ ਹੈ, ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ, ਸੰਗਤਾਂ ਦੇ ਦਰਸ਼ਨ, ਸਤਸੰਗ ਵਿੱਚ ਬੈਠਣਾ, ਇਹ ਰੱਬੀ ਮਿਹਰਬਾਨੀ ਦੀ ਨਿਸ਼ਾਨੀ ਹੈ। ਸੰਗਤ ਦੀ ਸੇਵਾ ਕਰਨੀ, ਜੋੜਿਆਂ ਦੀ, ਲੰਗਰ 'ਚ, ਬਾਥਰੂਮਾਂ ਦੀ, ਇਹ ਮਿਹਰਬਾਨੀ ਦੀ ਨਿਸ਼ਾਨੀ ਹੈ। ਰੱਬ ਐਵੇਂ ਮਿਹਰਬਾਨ ਹੁੰਦਾ ਹੈ। ਜਿਹਦੇ ਤੋਂ ਮਿਹਰਬਾਨ ਹੁੰਦਾ, ਉਹਨੂੰ ਫਿਰ ਆ ਸਾਰਾ ਕੁਝ ਬਖਸ਼ਦਾ ਹੈ। ਤੇ ਮੈਨੂੰ ਲੱਗਦਾ ਆਪ ਸਾਰਿਆਂ ਤੇ ਮਿਹਰਬਾਨ ਹੈ ਪ੍ਰਮਾਤਮਾ, ਜਿਨ੍ਹਾਂ ਨੂੰ ਹਰ ਰੋਜ਼ ਆਪਣੇ ਚਰਨਾਂ 'ਚ ਬੁਲਾਉਂਦਾ ਹੈ। ਇਸ ਲਈ ਉਹਦਾ ਸ਼ੁਕਰਾਨਾ ਕਰਿਓ। ਇਹ ਮਿਹਰਬਾਨੀ ਦੀ ਨਿਸ਼ਾਨੀ ਹੈ ਕਿ ਸਾਨੂੰ ਰੋਜ਼ ਅੰਮ੍ਰਿਤ ਵੇਲੇ ਉਹ ਸੱਦਾ ਦਿੰਦਾ ਹੈ, ਸਾਨੂੰ ਜਗਾਉਂਦਾ ਹੈ, ਉਹ ਸਿਮਰਨ ਦਿੰਦਾ ਹੈ, ਨਿਤਨੇਮ ਦਿੰਦਾ ਹੈ, ਬਾਣੀ ਬਾਣੇ ਨਾਲ ਜੋੜਦਾ ਹੈ, ਸਾਨੂੰ ਆਪਣੇ ਦਰਸ਼ਨ ਦੀਦਾਰ, ਆ ਰੱਬ ਜੈਸੀਆਂ ਸੰਗਤਾਂ ਦੇ ਦਰਸ਼ਨ ਦੀਦਾਰ।